ਵੀ ਮਿੱਤਰੋ, ਇੱਧਰਲੇ ਪਾਸੇ ਆਪਣੇ ਡੱਕੇ ਨੇ, ਉਹ ਦੇਖੋ ਉੱਪਰ ਦਿਸ ਰਹੇ ਨੇ ਤੁਹਾਨੂੰ। ਤੇ ਸਭਾ ਦੇ ਲੰਗਰ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ ਤੇ ਆਹ ਇੱਧਰੋਂ ਸਾਰਾ ਵਧੀਆ ਸਾਫ਼ ਕਰਤਾ ਤੇ ਸਾਫ਼ ਕਰਤਾ ਤੇ ਆਹ ਤਾਰਾਂ ਲਾਤੀਆਂ ਜੀ ਵਧੀਆ। ਦੇਖੋ, ਨਵੀਆਂ ਤਾਰਾਂ ਲਿਆ ਕੇ ਲਾਤੀਆਂ ਆਪਾਂ ਨੇ। ਦੇਖੋ, ਇੱਧਰ ਜਾਨਵਰ ਨਾ ਆਉਣ। ਉਹ ਦੇਖੋ, ਸਾਰਾ ਵਧੀਆ ਆਲੇ ਦੁਆਲੋਂ ਏਰੀਆ ਸਾਫ਼ ਕਰਤਾ। ਇੱਧਰ ਉੱਪਰੋਂ ਦੀ ਤਾਰ ਘੁਮਾਤੀ, ਇੱਧਰ ਨਵੀਆਂ ਤਾਰਾਂ ਲਾਤੀਆਂ ਤੇ ਮੀਂਹ ਪੈ ਰਿਹਾ ਹਾਲੇ ਹਲਕਾ ਹਲਕਾ। ਸਾਰੀ ਪੱਧਰ ਕਰਤੀ ਆ ਦੇਖੋ ਕਹੀਆਂ ਨਾਲ, ਤਾਂਸਲਿਆਂ ਨਾਲ। ਉਹ ਪਈ ਆ ਇੱਕ ਕਹੀ। ਆਹ ਸਾਰੀ ਦੇਖੋ ਤਾਰ ਐਨ ਚੌਰਸ ਲਾਤੀ, ਐਨ ਥੱਲੋਂ ਸਾਫ਼ ਕਰਤਾ ਵਧੀਆ। ਤੇ ਹੁਣ ਆਹ ਸਾਫ਼ ਕਰ ਰਹੇ ਆ ਜੀ। ਦੇਖੋ, ਮੀਂਹ ਪੈਂਦੇ ਜੇ ਕਰ ਰਹੇ ਨੇ। ਪ੍ਰਧਾਨ ਜੀ ਲੱਗ ਰਹੇ ਨੇ ਇੱਧਰੋਂ ਸਾਡੇ ਆਹ ਡੀਸੀ ਜੀ ਪ੍ਰਦੀਪ ਸਿੰਘ, ਇੱਧਰੋਂ ਆਹ ਕੰਮ ਕਰਨ ਲੱਗ ਰਹੇ ਨੇ। ਆਹ ਸਾਰੀਆਂ ਆਹ ਚੱਕ ਰਹੇ ਨੇ ਜੀ, ਮੈਂ ਵੀ ਨਾਲ ਚਕਾ ਰਿਹਾ। ਮੈਂ ਤੁਹਾਨੂੰ ਅਪਡੇਟ ਦੇ ਦਈਏ ਮਾੜਾ ਜਿਹਾ, ਪਾਰਟ 1 ਤੁਹਾਨੂੰ ਦਿਖਾ ਰਹੇ ਜੀ। ਦੇਖੋ, ਸਫਾਈ ਕਰਾਂਗੇ ਇੱਥੇ, ਫਿਰ ਤੁਹਾਨੂੰ ਪਾਰਟ 2 ਚ।
ਭਵਾਨੀਗੜ੍ਹ ਲੰਗਰ।
ਰਾਮਪੁਰਾ ਰੋਡ ਭਵਾਨੀਗੜ੍ਹ ਲੰਗਰ, ਦੀਪਕ ਹਸਪਤਾਲ, ਉਹ ਦੇਖੋ ਜੀ ਉੱਪਰ ਦੀਪਕ ਹਸਪਤਾਲ ਦੇ ਸਾਹਮਣੇ, ਇੱਧਰ ਸਟੇਟ ਬੈਂਕ ਦੇ ਨਾਲ, ਇੰਡੀਆ ਬੈਂਕ ਦੇ ਨਾਲ।
ਪ੍ਰਦੀਪ ਸਮਾਣਾ।
ਆਹ ਦੇਖੋ ਜੀ, ਆਹ ਸਾਰੀ ਉਹ ਤੱਕ ਆਪਾਂ ਥੱਲੇ ਉੱਥੇ ਬੈਠ ਕੇ, ਉਹ ਉੱਥੇ ਸਾਹਮਣੇ, ਉਹ ਉੱਥੇ ਥੱਲੇ, ਉੱਥੇ ਜੀ, ਉੱਥੇ ਲੰਗਰ ਛਕਾਉਣਾ ਜੀ ਆਪਾਂ ਨੇ। ਉਹ ਸਾਰੀਆਂ ਪਾਥੀਆਂ ਪਰੇ ਕਰ ਦਾਂਗੇ। ਪਾਥੀਆਂ ਪਰੇ ਕਰ ਦਾਂਗੇ ਤੇ ਉੱਧਰ ਉਹ ਠੀਕ ਕਰ ਰਹੇ ਨੇ, ਉੱਧਰ ਤਾਰਾਂ ਤੂਰਾਂ ਲੱਗ ਗਈਆਂ ਵਧੀਆ। ਤੇ ਆ ਵੀ ਸਾਰੀਆਂ ਪਾਥੀਆਂ ਸਾਈਡ ਕਰਾਵਾਂਗੇ। ਤੇ ਆਹ ਪਹਿਲਾਂ ਇੱਧਰੋਂ ਕੰਡੇ ਸਾਫ਼ ਕਰ ਦਈਏ ਜਿਹੜੇ ਪਏ ਨੇ, ਬਾਕੀ ਆਹ ਪੱਥਰ ਪੁੱਥਰ ਸਾਰਾ ਕੁਝ ਚੱਕ ਕੇ ਪੱਧਰ ਕਰਕੇ ਵਧੀਆ ਆਹ ਸਾਰੇ ਕਰਕੇ ਉਹ ਤੱਕ ਵਧੀਆ ਸਾਫ਼ ਕਰਕੇ ਇੱਧਰਲੇ ਪਾਸੇ ਆ ਜਾਊਗਾ ਸਾਰਾ ਕੂੜ ਕਬਾੜ। ਇੱਧਰੋਂ ਵਧੀਆ ਕਰਕੇ ਸਾਫ਼ ਕਰਕੇ ਤੁਹਾਨੂੰ ਪਾਰਟ 2 ਚ ਦਿਖਾ ਦਾਂਗੇ। ਹਨਾ ਜੀ ਪ੍ਰਧਾਨ ਜੀ, ਆਹ ਵੀ ਸਾਰਾ ਕੁਝ ਚੱਕਾਂਗੇ ਆਪਾਂ।
ਖੰਭਾ ਖੁੰਭਾ ਕੁਛ ਨਹੀਂ ਛੱਡਦੇ ਇੱਥੇ, ਵਧੀਆ ਬਣਾ ਦਾਂਗੇ ਆਪਾਂ।
ਦੇਖੋ ਜੀ, ਜਮੀ ਪੱਧਰ ਜਿਵੇਂ ਆਪਾਂ ਨੇ ਗਰਾਊਂਡ ਦੇਖੋ ਜੀ।
ਆ ਰਿਹਾ ਹੌਲੀ ਹੌਲੀ, ਐਂ ਕਰੋ ਆਪਾਂ ਉੱਧਰ ਲੁਕ ਜਾਓ।
ਹਾਂ, ਮੀਂਹ ਆ ਗਿਆ, ਦੇਖੋ ਜੀ।
ਹੋਰ ਉੱਧਰ ਚਲੋ।
ਮੀਂਹ ਆ ਰਿਹਾ।
ਮੀਂਹ ਆ ਰਿਹਾ। ਚੱਕ ਤਾਸਲਾ ਆ ਜਾ ਬਾਬੇ, ਉੱਧਰ ਆ ਜਾਓ।
ਚਲੋ ਜੀ, ਮੀਂਹ ਆ ਗਿਆ, ਬਿਮਾਰ ਹੋਈਏ ਕਦੇ।
ਬੱਚੇ ਰਹਿ ਜੂ ਲੰਗਰ।
ਤੁਸੀਂ ਜਿਹੜੇ ਸਾਡੇ ਸਬਸਕ੍ਰਾਈਬਰ ਨੇ, ਤੁਹਾਨੂੰ ਤਾਂ ਪਤਾ ਹੀ ਆ ਵੀ ਅਸੀਂ ਪਹਿਲਾਂ ਜਿਹੜਾ ਗਰਾਊਂਡ ਤੀ ਉਹ ਦੇਖਦੇ, ਉਹ 'ਚ ਕਿੰਨਾ ਕੂੜ ਕਬਾੜ ਤੀ, ਉਹ ਵੀ ਵਧੀਆ ਸਾਫ਼ ਕਰਤਾ, ਐਵੇਂ ਇਹ ਕਰਦਾ। ਕਿਉਂ ਜੀ ਪ੍ਰਧਾਨ ਜੀ? ਕਈ ਥਾਵੇਂ ਨੇ ਪੰਗੇ ਲੈ ਲਏ ਜੀ ਆਪਾਂ ਨੇ। ਗਰਾਊਂਡ ਤਾਂ ਵਧੀਆ ਤੁਸੀਂ ਦੇਖ ਲਓ, ਸਾਫ਼ ਕਰਤਾ। ਉੱਧਰ ਵਧੀਆ ਸਾਫ਼ ਕਰਤਾ। ਤੇ ਲੋ ਵੀ ਮਿੱਤਰੋ,
ਵੀ ਜਿੱਥੇ ਬਣਾਵਾਂਗੇ, ਤੂੰ ਤਾਂ ਰਹਿ ਹੀ ਗਿਆ।
ਮੇਰੇ ਕੰਨੀ ਮੂੰਹ ਕਰ।
ਚੱਲ ਦਿਖਾ।
ਤੇ ਮਿੱਤਰੋ, ਵੀਰਾਂ ਨੂੰ ਬੇਨਤੀ ਆ, ਜਿਹੜੇ ਜਿਹੜੇ ਜਿਨ੍ਹਾਂ ਦੇ ਆਹ ਪਾਥੀਆਂ ਪਈਆਂ ਨੇ, ਊਂ ਤਾਂ ਅਸੀਂ ਕਹਿ ਦਾਂਗੇ, ਪਰ ਊਂ ਜੇ ਉਹ ਆਪ ਆ ਕੇ ਮਾੜੀ ਜਿਹੀ ਚੱਕ ਲੈਣ ਇੱਧਰੋਂ ਪਾਥੀਆਂ ਪੂਥੀਆਂ, ਉਹ ਸਾਡਾ ਬਹੁਤ ਵਧੀਆ ਕੰਮ ਹੋ ਜਾਊਗਾ। ਸਾਨੂੰ ਫਿਰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਊਂ ਤਾਂ ਅਸੀਂ ਮਿਹਨਤ ਬਹੁਤ ਕਰਦੇ ਹਾਂ। ਸਵੇਰੇ ਖੁੰਡ ਅਸੀਂ ਵੱਢਤਾ, ਤੁਹਾਨੇ ਦੇਖ ਲਿਆ ਹੋਣਾ ਵੀਡੀਓ 'ਚ, ਖੁੰਡ ਅਸੀਂ ਸਾਰਾ ਚੱਕ ਲਏ। ਤੇ ਇੱਧਰਲੇ ਪਾਸੇ ਇੱਥੇ ਲੰਗਰ ਲੱਗਦਾ ਹੁੰਦਾ, ਦਿਖਾ ਬਈ ਇੱਧਰ। ਉਹ ਦੇਖੋ ਡੱਕੇ ਧਰੇ ਪਏ ਨੇ ਅੰਦਰ, ਇੱਧਰ ਲੰਗਰ ਲੱਗਦਾ ਗਾ ਆਪਣਾ। ਆਇਆ ਬਈ।